ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹਾ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੂਏ ਭਾਏ ਵਗੁਚੀਐ, ਗਲ ਪਈ ਇਸ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੇ, ਜਿਸ ਮਨ ਹਰ ਚਰਨ ਨਿਵਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾੜ ਦਾ ਮਹੀਨਾ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਸਤਿਗੁਰੂ। ਗੁਰੂ ਸਵਾਰਿਓ, 5 ਕੁ ਮਿੰਟ ਆਪਾਂ ਵੀਚਾਰ ਕਰ ਲਈਏ। ਹਾੜ ਦਾ ਮਹੀਨਾ ਬੜਾ ਤਪਦਾ ਹੈ, ਬੜੀ ਤਪਸ਼ ਭਰਿਆ ਹੈ। ਤੇ ਸਤਿਗੁਰੂ ਕੀ ਕਹਿੰਦੇ ਨੇ, ਇਹ ਪਿਆਰਿਓ, 12 ਮਾਹ ਦੇ ਵਿੱਚੋਂ ਇਹ ਪੰਜਵਾਂ ਡੰਡਾ ਜੇ ਪੌੜੀ ਦਾ। ਜਿਵੇਂ ਜਿਵੇਂ ਪੌੜੀ ਚੜ੍ਹੀਏ, ਕੋਠੇ ਤੇ ਚੜ੍ਹੀਦਾ, ਇਸੇ ਤਰ੍ਹਾਂ ਹੀ ਪ੍ਰਮਾਤਮਾ ਦੀ ਪ੍ਰਾਪਤੀ ਲਈ ਜਿਵੇਂ ਚੇਤਰ, ਵਿਸਾਖ, ਜੇਠ, ਹਾੜ, ਮਹੀਨਾ ਚੌਥਾ, ਡੰਡਾ ਪੰਜਵਾਂ। ਆਪ ਜੀ ਸਰਵਣ ਕਰੋ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹਾ ਨ ਜਿਨਾ ਪਾਸ।
ਹਾੜ ਦਾ ਮਹੀਨਾ ਤਪਸ਼ ਭਰਿਆ ਕਿੰਨਾਂ ਨੂੰ ਲੱਗਦਾ ਹੈ ਪਿਆਰਿਓ? ਜਿਨ੍ਹਾਂ ਦੇ ਪਰਮੇਸ਼ਰ ਦੇ ਨਾਲ ਨੇਹ ਨਹੀਂ, ਜਿਨ੍ਹਾਂ ਦਾ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ, ਜਿਹੜੇ ਪਰਮੇਸ਼ਰ ਦੇ ਨਾਮ ਨੂੰ ਸਿਮਰਨ ਨਹੀਂ ਕਰਦੇ, ਜਿਹੜੇ ਪਿਆਰਿਓ ਪਰਮੇਸ਼ਰ ਦੇ ਨਾਲ ਨਹੀਂ ਜੁੜਦੇ, ਹਾੜ ਦਾ ਮਹੀਨਾ ਉਹਨਾਂ ਵਾਸਤੇ ਤਪਸ਼ ਭਰਿਆ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਜਗ ਜੀਵਨ, ਸਾਰੇ ਜੱਗ ਨੂੰ ਜੀਵਨ ਦੇਣ ਵਾਲਾ, ਸਾਰੇ ਜੱਗ ਨੂੰ ਪਾਲਣ ਵਾਲਾ, ਉਸ ਪਰਮਾਤਮਾ ਨੂੰ ਛੱਡ ਕੇ ਤੇ ਮਾਨਸ ਸੰਧੀ ਆਸ ਤੋਂ ਭਾਵ ਜਦੋਂ ਕਿਸੇ ਬੰਦੇ ਦਾ ਆਸਰਾ ਲਈਏ। ਪਿਆਰੇ, ਜਦੋਂ ਕਿਸੇ ਮਨੁੱਖ ਦਾ ਆਸਰਾ ਲਈਏ ਤੇ ਸਤਿਗੁਰੂ ਕਹਿੰਦੇ ਨੇ ਫਿਰ ਮਹੀਨਾ ਜਿਹੜਾ ਉਹ ਤੁਹਾਨੂੰ ਤਪਸ਼ ਭਰਿਆ ਲੱਗੇਗਾ ਹੀ ਲੱਗੇਗਾ। ਸੋ ਸਤਿਗੁਰੂ ਅੱਗੇ ਕੀ ਕਹਿੰਦੇ ਨੇ? ਦੋਏ ਭਾਏ ਵਿਗੁਚੀਏ, ਗਲ ਪਈਅਸ ਜਮ ਕੀ ਫਾਸ। ਤੇ ਜਦੋਂ ਪਰਮੇਸ਼ਰ ਨੂੰ ਛੱਡ ਕੇ ਅਸੀਂ ਆਪਣੀ ਮਰਜ਼ੀ ਕਰਾਂਗੇ, ਪਰਮੇਸ਼ਰ ਦੇ ਰਸਤੇ ਤੋਂ ਭਟਕਾਂਗੇ, ਤੇ ਪਿਆਰਿਓ ਫਿਰ ਜਮਾਂ ਦੀ ਫਾਹੀ ਸਾਡੇ ਗਲ ਦੇ ਵਿੱਚ ਪਵੇਗੀ। ਪਈਅਸ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੇ, ਮੱਥੇ ਜੋ ਲਿਖਿਆ ਸੀ। ਹੁਣ ਪਿਆਰਿਓ, ਸਤਿਗੁਰੂ ਇਸ ਦੇ ਵਿੱਚ ਸਮਝਾਉਂਦੇ ਨੇ ਕਿ ਜੇ ਨਿਤਨੇਮ ਨਹੀਂ ਕੀਤਾ, ਜੇ ਸਿਮਰਨ ਨਹੀਂ ਕੀਤਾ, ਜੇ ਭਜਨ ਨਹੀਂ ਕੀਤਾ, ਜੇ ਪਰਮੇਸ਼ਰ ਦਾ ਧਿਆਨ ਨਹੀਂ ਧਰਿਆ, ਤੇ ਪਿਆਰਿਓ ਪ੍ਰਾਪਤੀ ਵੀ ਤਾਂ ਉਸੇ ਤਰ੍ਹਾਂ ਹੀ ਹੋਵੇਗੀ ਨਾ। ਪ੍ਰਾਪਤੀ ਵੀ ਉਸ ਦੀ ਉਨੀ ਕੁ ਹੋਵੇਗੀ। ਜਿਵੇਂ ਕਿ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਇੱਕ ਮਨੁੱਖ ਨੇ ਕਣਕ ਦੀ ਫਸਲ ਬੀਜ ਲਈ, ਦੂਜੇ ਮਨੁੱਖ ਨੇ ਛੋਲਿਆਂ ਦੀ ਫਸਲ ਬੀਜ ਲਈ। ਹੁਣ ਕਣਕ ਨਾਲੋਂ ਹੈ ਤਾਂ ਛੋਲੇ ਗੁਣਕਾਰੀ। ਹੁਣ ਕਾਰਨ ਕੀ ਬਣਿਆ? ਉਹਨਾਂ ਨੇ ਆਪਣੇ ਘਰ ਦੇ ਵਿੱਚ ਕਣਕ ਰੱਖੀ ਹੋਈ ਆ ਤੇ ਦੂਜੇ ਘਰ ਨੇ ਛੋਲੇ ਰੱਖੇ ਹੋਏ ਆ। ਪੁਰਾਣਾ ਜ਼ਮਾਨਾ ਹੈ, ਹੱਥਾਂ ਵਾਲੀਆਂ ਚੱਕੀਆਂ ਤੇ ਬੀਬੀਆਂ ਸੁਆਣੀਆਂ ਆਟਾ ਪੀਂਹਦੀਆਂ ਸੀ। ਹੁਣ ਜਿਨ੍ਹਾਂ ਦੀ ਕਣਕ ਹੈ, ਉਹ ਕਣਕ ਦਾ ਆਟਾ ਪੀਹ ਕੇ ਪ੍ਰਸ਼ਾਦੇ ਪਕਾ ਕੇ ਜਿਹੜੇ ਹਾਲੀ ਖੇਤਰ ਗਏ ਨੇ ਉਹਨਾਂ ਵਾਸਤੇ ਲੈ ਕੇ ਜਾਂਦੀਆਂ ਨੇ। ਤੇ ਪਿਆਰਿਓ, ਜਿਨ੍ਹਾਂ ਨੇ ਛੋਲੇ ਬੀਜੇ ਸੀ, ਉਹ ਛੋਲਿਆਂ ਦੀ ਰੋਟੀ ਪਕਾ ਕੇ ਮਿੱਸੀ ਲੈ ਕੇ ਜਾਂਦੀਆਂ ਨੇ, ਤੌੜਾ ਤੌੜਾ ਚਾਟੀ ਦਾ, ਲੱਸੀ ਦਾ ਲੈ ਕੇ ਜਾਂਦੀਆਂ ਨੇ। ਤੇ ਪਿਆਰਿਓ, ਜਦੋਂ ਉਹ ਪ੍ਰਸ਼ਾਦਾ ਛਕਦੇ ਆ, ਹੁਣ ਜਿਹਨੇ ਤਾਂ ਕਣਕ ਦਾ ਪ੍ਰਸ਼ਾਦਾ ਛਕਿਆ, ਉਹ ਪਿਆਰਿਓ ਆਪਣਾ ਕੰਮ ਧੰਦਾ ਕਰੀ ਜਾ ਰਿਹਾ ਹੈ।
ਤੇ ਉਹਨੂੰ ਤ੍ਰੇਹ ਘੱਟ ਲੱਗਦੀ। ਹੁਣ ਜਿਹਨੇ ਛੋਲਿਆਂ ਦਾ ਪ੍ਰਸ਼ਾਦਾ ਮਿੱਸਾ ਖਾਧਾ ਹੈ, ਉਹਨੂੰ ਤੇਹ ਜ਼ਿਆਦਾ ਲੱਗਦੀ ਹੈ। ਗਰਮੀਆਂ ਦੇ ਦਿਨ ਨੇ ਤੇ ਜਦੋਂ ਤੇਹ ਜ਼ਿਆਦਾ ਲੱਗੇਗੀ, ਜ਼ਿਆਦਾ ਪਾਣੀ ਪੀਵੇਗਾ, ਜ਼ਿਆਦਾ ਲੱਸੀ ਪੀਵੇਗਾ, ਪੇਟ ਤਾਂ ਭਾਰਾ ਹੋਵੇਗੀ, ਤੁਰਨ ਦੇ ਵਿੱਚ ਖਿਆਈ ਹੋਏਗੀ, ਕੰਮ ਕਰਨ ਦੇ ਵਿੱਚ ਖਿਆਈ ਹੋਵੇਗੀ। ਤੇ ਪਿਆਰਿਓ, ਖਿਝਦਾ ਹੈ ਘਰ ਵਾਲੀ ਦੇ ਉੱਤੇ, ਕਹਿੰਦਾ ਗੁਆਂਢੀ ਕਿੱਡਾ ਵਧੀਆ ਹਲ ਵਾਹੀ ਜਾਂਦੇ ਨੇ, ਪ੍ਰਸ਼ਾਦਾ ਹੀ ਉਹਨਾਂ ਛਕਿਆ, ਪ੍ਰਸ਼ਾਦਾ ਹੀ ਮੈਂ ਛਕਿਆ, ਮੇਰੇ ਕੋਲੋਂ ਕੰਮ ਨਹੀਂ ਹੋ ਰਿਹਾ। ਤੇ ਘਰ ਵਾਲੀ ਬੜੀ ਸਿਆਣੀ ਸੀ, ਸਹਿ ਸੁਭਾਅ ਕਹਿਣ ਲੱਗੀ, ਸੁਆਮੀ ਜੀ, ਜੋ ਬੀਜੋਗੇ ਉਹੀ ਵੱਢੋਗੇ ਤੇ ਖਾਓਗੇ ਨਾ। ਜੇ ਛੋਲੇ ਬੀਜੇ ਆਪਾਂ ਤੇ ਆਪਾਂ ਤਾਂ ਛੋਲਿਆਂ ਦਾ ਪ੍ਰਸ਼ਾਦਾ ਹੀ ਛਕਣਾ। ਕਿਉਂ ਅੱਜ ਵਾਲਾ ਜ਼ਮਾਨਾ ਨਹੀਂ ਸੀ ਉਦੋਂ, ਥੋੜ੍ਹੀ ਥੋੜ੍ਹੀ ਖੇਤੀ ਹੋਣੀ, ਉਹਦੇ ਨਾਲ ਗੁਜ਼ਾਰਾ ਕਰਨਾ। ਜੇ ਉਹਨਾਂ ਕਣਕ ਬੀਜੀ, ਉਹ ਕਣਕ ਦਾ ਪ੍ਰਸ਼ਾਦਾ ਛਕਦੇ ਆ, ਤੇਹ ਘੱਟ ਲੱਗਦੀ ਆ। ਸੁਆਮੀ ਜੀ, ਤੁਹਾਨੂੰ ਛੋਲਿਆਂ ਦੀ ਰੋਟੀ ਕਰਕੇ ਤੇਹ ਜ਼ਿਆਦਾ ਲੱਗਦੀ ਆ, ਪੇਟ ਪਾਣੀ ਨਾਲ ਭਰ ਜਾਂਦਾ, ਕੰਮ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਹੀ ਸਾਹਿਬ ਜੀ ਨੇ ਸਾਨੂੰ ਪਿਆਰਿਓ ਸਮਝਾਇਆ ਹੈ, ਇਸ ਮਹੀਨੇ ਦੇ ਵਿੱਚ ਜਿਹਾ ਬੀਜੈ ਸੋ ਲੁਣੇ, ਮੱਥੇ ਜੋ ਲਿਖਿਆ। ਜੇ ਅਸੀਂ ਮੱਥੇ ਦੇ ਉੱਤੇ ਲੇਖ ਲਿਖਾ ਕੇ ਆਏ ਹਾਂ ਕਿ ਅਸੀਂ ਇਸ ਦੁਨੀਆ ਦੇ ਉੱਤੇ ਆਏ ਹਾਂ 84 ਦਾ ਪੈਂਡਾ ਸਫ਼ਰ ਤੈਅ ਕਰਕੇ, ਤੇ ਫਿਰ ਅਸੀਂ ਕੀ ਕਰਨਾ ਹੈ? ਪਰਮੇਸ਼ਰ ਦਾ ਸਿਮਰਨ ਕਰਨਾ ਹੈ। ਜੇ ਅਸੀਂ ਸਿਮਰਨ ਨਹੀਂ ਕੀਤਾ ਤੇ ਫਿਰ ਅਸਾੜ ਤਪੰਦਾ ਤਿਸ ਲਗੇ, ਹਰ ਨਾਹ ਨਾ ਜਿਨ੍ਹਾਂ ਪਾਸ। ਪਿਆਰੇ, ਫਿਰ ਜਿਨ੍ਹਾਂ ਦੇ ਕੋਲ ਨਾਮ ਸਿਮਰਨ ਹੈ ਨਹੀਂ, ਤੇ ਹਾੜ ਦਾ ਮਹੀਨਾ ਤੱਤਾ ਤਾਂ ਲੱਗੇਗਾ ਹੀ। ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਹੁਣ ਇਹ ਸਾਰੀ ਜ਼ਿੰਦਗੀ ਨੂੰ ਇੱਕ ਰਾਤ ਦੀ ਨਿਆਈਂ ਗੁਰੂ ਅਰਜਨ ਸਾਹਿਬ ਨੇ ਦੱਸਤਾ ਹੈ ਕਿ ਸਾਡਾ ਜਿਹੜਾ ਜੀਵਨ ਹੈ ਪਿਆਰਿਓ ਭਲਿਓ, ਇਹ ਇੱਕ ਜਿਵੇਂ ਰਾਤ ਕੱਟਣ ਵਾਸਤੇ ਕੋਈ ਮੁਸਾਫਰ ਸਰਾਂ ਦੇ ਵਿੱਚ ਰਹਿੰਦਾ ਹੈ, ਚਾਹੇ ਉਹ ਔਖਾ ਹੋਵੇ ਸੌਖਾ ਹੋਵੇ, ਉਹਨੂੰ ਪਤਾ ਹੈ ਮੈਂ ਰਾਤ ਕੱਟ ਕੇ ਅੱਗੇ ਚਲੇ ਜਾਣਾ। ਇਸੇ ਤਰ੍ਹਾਂ ਅਸੀਂ ਇਹ ਦੁਨੀਆ ਤੇ ਆਏ ਹਾਂ। ਰੈਣ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ। ਪਿਆਰਿਓ, ਜਿਨ੍ਹਾਂ ਨੇ ਸਿਮਰਨ ਨਾ ਕੀਤਾ, ਉਹ ਇੱਥੋਂ ਰਾਤ ਕੱਟ ਕੇ ਆਪਣਾ ਜੀਵਨ ਗੁਜ਼ਾਰ ਕੇ ਅੱਗੇ ਚਲੇ ਜਾਵੇਗਾ ਤੇ ਖੂਹ ਦੀਆਂ ਟਿੰਡਾਂ ਵਾਂਗੂ ਇਸੇ ਚੱਕਰ 'ਚ ਹੀ ਪਿਆ ਰਹੇਗਾ। ਫੇਰ ਜਨਮ ਲਏਗਾ, ਫੇਰ ਜਨਮ ਲਏਗਾ, ਪਰ ਪਤਾ ਨਹੀਂ ਮਨੁੱਖਾ ਜਾਮਾ ਮਿਲਣਾ ਕਿ ਨਹੀਂ ਮਿਲਣਾ। ਇਹ ਵੀ ਨੋਟ ਕਰ ਲਿਓ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਇਹ ਜੀਵਨ ਜਿਹੜਾ ਪਿਆਰਿਓ 84 ਲੱਖ ਜੂਨ ਹੰਢਾ ਕੇ ਮਨੁੱਖਾ ਦੇਹੀ ਫੇਰ ਕਿਤੇ ਜਾ ਕੇ ਮਿਲਦੀ ਹੈ, ਤੇ ਜੇ ਕਰਮਾਂ ਦੇ ਨਾਲ ਮਿਲ ਗਈ ਤੇ ਇਹਦੇ ਵਿੱਚ ਸਿਮਰਨ ਕਰਨ ਵਾਸਤੇ ਸਾਨੂੰ ਬਖਸ਼ਿਸ਼ ਕੀਤੀ ਸਤਿਗੁਰੂ ਨੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਜਦੋਂ ਅਰਦਾਸ ਬੇਨਤੀ ਕਰਦਾ ਬੰਦਾ ਸਤਿਗੁਰੂ ਅੱਗੇ, ਤੇ ਸਤਿਗੁਰੂ ਉਸੇ ਸ਼ਬਦ ਦੇ ਵਿੱਚ ਜਵਾਬ ਦਿੰਦੇ ਨੇ, ਕਹਿੰਦੇ ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੋ ਕਾਰ ਕਮਾਏ ਜੀਉ। ਆਂਦਾ ਇਸ ਮਾਰਗ ਦੇ ਉੱਤੇ ਬੜੀ ਦੁਨੀਆ ਆਈ ਤੇ ਚਲੀ ਗਈ, ਤੇ ਪਰ ਜੋ ਗੁਰ ਕਹੇ ਸੋ ਕਾਰ ਕਮਾਏ, ਜੋ ਗੁਰੂ ਕਹਿੰਦਾ ਹੈ, ਗੁਰੂ ਦੇ ਕਹੇ ਅਨੁਸਾਰ ਕੰਮ ਕਰ, ਤਿਆਗੇ ਮਨ ਕੀ ਮਤੜੀ, ਵਸਾਰੇ ਦੂਜਾ ਭਾਉ ਜੀਉ। ਆਪਣੀ ਮਨ ਦੀ ਮੱਤ ਨੂੰ ਪਿਛਾਂਹ ਸੁੱਟ ਦੇ, ਦੂਜੇ ਭਾਵ ਨੂੰ ਵਿਸਾਰ ਦੇ, ਪਰਮੇਸ਼ਰ ਦੇ ਨਾਲ ਜੁੜ ਜਾ, ਇਹ ਮਨੁੱਖਾ ਜਾਮਾ ਤੇਰਾ ਸਫਲ ਹੋ ਜਾਏਗਾ। ਅੱਗੇ ਸਤਿਗੁਰੂ ਕਹਿੰਦੇ ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਤੇ ਜਿਨ੍ਹਾਂ ਨੇ ਸਾਧ ਸੰਗਤ ਦੇ ਵਿੱਚ ਪਿਆਰੋ ਬੈਠ ਕੇ ਸਤਿਗੁਰੂ ਦਾ ਸਿਮਰਨ ਕਰ ਲਿਆ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਪਿਆਰਿਓ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਭਾਵੇਂ ਥੋੜੇ ਤੋਂ ਥੋੜਾ ਸਮਾਂ ਗੁਰੂ ਦਰ ਤੇ ਲਗਾ ਦਈਏ ਪਿਆਰਿਓ, ਉਸ ਦਰ ਤੇ ਲਗਾਇਆ ਹੋਇਆ ਜਿਹੜਾ ਸਮਾਂ ਹੈ ਨਾ, ਉਹ ਸਾਡੀ ਦਰਗਾਹੀ ਟਿਕਟ ਬਣੇਗਾ, ਸਾਡਾ ਲੇਖਾ ਲਿਖਿਆ ਜਾਵੇਗਾ। ਚਿੱਤਰਗੁਪਤ ਸਾਡੇ ਮੋਢਿਆਂ ਤੇ ਬੈਠੇ ਆ, ਚੰਗੇ ਕੰਮ ਵੀ ਲਿਖਦੇ ਨੇ ਤੇ ਮਾੜੇ ਕੰਮ ਵੀ ਲਿਖਦੇ ਨੇ। ਸੋ ਅੱਗੇ ਸਤਿਗੁਰੂ ਕਹਿੰਦੇ ਨੇ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਐ ਮਾਲਕ, ਬੜੀ ਵੱਡੀ ਪਿਆਸ ਲੱਗੀ ਹੈ। ਪਿਆਸ ਕਾਹਦੀ ਲੱਗੀ ਹੈ? ਤੇਰੇ ਦਰਸ਼ਨਾਂ ਦੀ ਤਾਂਘ ਹੈ, ਤੇਰੇ ਦਰਸ਼ਨ ਹੋ ਜਾਣ, ਐਸੀ ਕਿਰਪਾ ਕਰ ਦੇ ਪ੍ਰਭੂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਤੇ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਐ ਮਾਲਕ ਤੇਰੇ ਵਰਗਾ ਕੋਈ ਹੋਰ ਨਹੀਂ ਜਿਸ ਦੁਆਰੇ ਤੇ ਮੈਂ ਜਾ ਕੇ ਅਰਦਾਸ ਬੇਨਤੀ ਕਰਾਂ। ਹੁਣ ਪਿਆਰਿਓ ਆਪਾਂ ਕਿਸੇ ਧਰਮ ਤੇ ਅਟੈਕ ਨਹੀਂ ਕਰਦੇ, ਪਰ ਸਾਰੇ ਧਰਮਾਂ ਨਾਲੋਂ ਸਾਨੂੰ ਵਿਲੱਖਣ ਧਰਮ ਦਿੱਤਾ ਹੈ, ਸਾਨੂੰ ਸਿੱਧਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਿਆ ਜੇ। ਇੱਕੇ ਦਾ ਹੀ ਨਾਮ ਲੈਣਾ ਹੈ, ਆਵਾਜ਼ ਮਾਰੋਗੇ ਉਸੇ ਵੇਲੇ ਆਏਗਾ। ਹੁਣ ਕਿਸੇ ਦੇ ਚਾਰ ਪੁੱਤਰ ਹੋਣ ਤੇ ਬੱਚੇ ਆ, ਮਾਂ ਜਾਂ ਬਾਪੂ ਆਵਾਜ਼ ਮਾਰਦਾ ਹੈ, ਪੁੱਤਰੋ ਗੱਲ ਸੁਣੋ, ਚੌਂ ਦੇ ਵਿੱਚੋਂ ਆਖੇਗਾ ਫਲਾਣਾ ਚਲਾ ਜਾਏਗਾ ਕੋਈ ਗੱਲ ਨਹੀਂ, ਦੂਜਾ ਚਲੇ ਜਾਏਗਾ ਕੋਈ ਗੱਲ ਨਹੀਂ, ਪਰ ਪਿਆਰਿਓ ਜਾਂਦਾ ਚੌਂ ਚੋਂ ਵੀ ਕੋਈ ਨਹੀਂ। ਹੁਣ ਜਦੋਂ ਨਾ ਪਹੁੰਚਿਆ ਤੇ ਪਿਤਾ ਜਾਂ ਮਾਤਾ ਖਿਝੇਗੇ ਵੀ ਚਾਰ ਬੱਚੇ ਹੋਣ ਤੇ ਮੇਰੇ ਕੋਲ ਕੋਈ ਆਉਂਦਾ ਨਹੀਂ।
ਤੇ ਜੇ ਪਿਆਰਿਓ, ਸਾਡੇ ਧਰਮ ਦੇ ਵਿੱਚ ਇੱਕੋ ਹੀ ਵਿਲੱਖਣਤਾ ਹੈ, ਜੇ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਆਵਾਜ਼ ਮਾਰਾਂਗੇ ਤੇ ਉਸੇ ਵੇਲੇ ਹਾਜ਼ਰ ਹੋਵੇਗਾ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਲਿਖਿਆ ਹੋਇਆ ਹੈ। ਇੱਕ ਵੇਰਾਂ ਯਾਦ ਕਰੋ, 10 ਕਦਮ ਸਤਿਗੁਰੂ ਅੱਗੇ ਚੱਲ ਕੇ ਆਉਂਦਾ ਹੈ। ਤੇ ਜੇ ਪਿਆਰਿਓ ਅਸੀਂ ਐਸੇ ਚੱਕਰਾਂ ਦੇ ਵਿੱਚ ਪੈ ਜਾਈਏ, ਜਿਵੇਂ 84 ਲੱਖ ਦੇਵਤੇ ਨੇ, ਦੇਵੀਆਂ ਨੇ, ਆਪਾਂ ਉਹਨਾਂ ਨੂੰ ਧਿਆਉਣੇ ਆ। ਮੰਨ ਲਓ ਆਪਾਂ ਇੱਕ ਨੂੰ ਯਾਦ ਕਰੀਏ, ਸਾਰਿਆਂ ਨੂੰ ਤਾਂ ਕਰ ਨਹੀਂ ਸਕਦੇ। ਹੁਣ ਜੇ ਸਾਰਿਆਂ ਦਾ ਨਾਮ ਲਵਾਂਗੇ ਤੇ ਉਹਨਾਂ ਚੋਂ ਹਾਜ਼ਰ ਕਿਹੜਾ ਹੋਵੇਗਾ? ਕਹਿਣ ਦਾ ਭਾਵ ਕਿ ਜਿਵੇਂ ਟੀਵੀ ਦਾ ਐਂਟੀਨਾ ਹੈ, ਜਿਵੇਂ ਡਿਸ਼ ਲੱਗੀ ਆ, ਪਿਆਰਿਓ, ਜਿਹੜਾ ਸਟੇਸ਼ਨ ਲਾਵਾਂਗੇ ਨਾ, ਜੇ ਡਿਸ਼ ਉਹਦੇ ਤੇ ਸਹੀ ਹੋਵੇਗੀ, ਉਹ ਚੈਨਲ ਚੱਲੇਗਾ, ਨਹੀਂ ਤੇ ਨਹੀਂ ਚੱਲੇਗਾ। ਕਹਿਣ ਦਾ ਭਾਵ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਾਂਗੇ ਤੇ ਪਿਆਰਿਓ ਫਟ ਸਾਡੀ ਆਵਾਜ਼ ਸੁਣੇਗਾ, ਅਸੀਂ ਉਹਦੇ ਨਾਲ ਜੁੜੇਗਾ। ਇਸ ਮਨੁੱਖਾ ਜਾਮੇ ਨੂੰ ਦੇਵਤੇ ਜਿਹੜੇ ਨੇ ਭਗਤੀਆਂ ਕਰਨ ਆਏ ਸੀ, ਪਰ ਸਪੂਰਨ ਨਹੀਂ ਹੋ ਸਕੇ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਰਸਤਾ ਨਹੀਂ ਲੱਭਾ। ਹੁਣ ਰਸਤਾ ਲੱਭਦਾ ਹੈ, ਹੁਣ ਉਹਨਾਂ ਦੇ ਮਨ ਦੀ ਲੋਚਾ ਹੈ, ਆਵਾਗੌਣ ਦੇ ਚੱਕਰ ਚੋਂ ਨਿਕਲਣ ਵਾਸਤੇ ਸੁੱਚੀ ਕੁੱਖ ਲੱਭਦੇ ਨੇ ਕਿ ਜਨਮ ਲਈਏ ਦੇਵਤੇ ਵੀ, ਦੁਬਾਰਾ ਜਨਮ ਲੈ ਕੇ ਮਨੁੱਖਾ ਜਾਮੇ ਦੇ ਵਿੱਚ ਆਪਦਾ ਜੀਵਨ ਸੁਧਾਰ ਲਈਏ, ਤਾਂ ਕਿ ਅੱਗੇ ਜਾ ਕੇ ਸਾਨੂੰ ਕੋਈ ਦਿੱਕਤ ਨਾ ਆਵੇ, ਦੁਬਾਰਾ ਦੁਬਾਰਾ ਚੱਕਰਾਂ ਦੇ ਵਿੱਚ ਨਾ ਪੈਣਾ ਪਵੇ। ਇਹ ਮਨੁੱਖਾ ਜਾਮਾ ਦੀ ਇੰਨੀ ਤਾਕਤ ਜੀ ਪਿਆਰਿਓ। ਸੋ ਅੱਗੇ ਸਤਿਗੁਰੂ ਕੀ ਕਹਿੰਦੇ ਨੇ? ਕਹਿੰਦੇ ਨੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਐ ਮਾਲਕ, ਤੇਰੇ ਵਰਗਾ ਕੋਈ ਹੋਰ ਨਹੀਂ, ਔਰ ਤੇਰੇ ਦਰ ਤੇ ਹੀ ਅਰਦਾਸ ਹੈ।
ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨਨ ਵਾਸ। ਤੇ ਹਾੜ ਦਾ ਮਹੀਨਾ ਪਿਆਰਿਓ ਉਹਨਾਂ ਨੂੰ ਚੰਗਾ ਲੱਗੇਗਾ ਜਿਨ੍ਹਾਂ ਦੇ ਮਨ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਚਰਨ ਜਿਹੜੇ ਨੇ ਉਹਨਾਂ ਦੀ ਛਾਪ ਬਣ ਗਈ ਹੋਵੇ, ਨਾਮ ਸਿਮਰਨ ਨਾਲ ਜੁੜ ਗਏ ਹੋਣ। ਸੋ ਗੁਰੂ ਸਵਾਰਿਓ, ਇਹ ਸੀ ਅੱਜ ਦੀ ਹਾੜ ਮਹੀਨੇ ਦੀ ਵੀਚਾਰ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਾਧ ਸੰਗਤ ਜੀਓ, ਕਿਰਪਾ ਕਰਨੀ, ਅਸੀਸਾਂ ਦੇਵੋ। ਸਤਿਗੁਰੂ ਸੱਚੇ ਪਾਤਸ਼ਾਹ ਇਹਦੋਂ ਵੀ ਵੱਧ ਬਖਸ਼ਿਸ਼ ਕਰਨ ਤਾਂ ਕਿ ਆਪ ਜੀ ਦੇ ਨਾਲ ਸਾਂਝ ਪਾ ਸਕੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।